ਦੋਸਤੋ, ਅੱਜ ਜਿਹੜੀ ਕਿਤਾਬ ਦੀ ਗੱਲ ਕਰਾਂਗੇ, ਇਹ ਕਿਤਾਬ ਇੱਕ ਆਟੋਬਾਇਓਗ੍ਰਾਫੀ ਹੈ, ਆਤਮ ਕਥਾ। ਔਰ ਇਹ ਆਤਮ ਕਥਾ ਜਿਸ ਸ਼ਖਸੀਅਤ ਦੀ ਹੈ, ਉਹਨੂੰ ਬਹੁਤ ਲੋਕ ਜਾਣਦੇ ਨੇ, ਇਤਿਹਾਸ ਦੇ ਲੋਕ, ਸਾਇੰਸ ਦੇ ਲੋਕ, ਆਰਟ ਔਰ ਲਿਟਰੇਚਰ ਦੇ ਲੋਕ। ਔਰ ਪਿਛਲੇ ਲੰਮੇ ਸਮੇਂ ਤੋਂ ਮੈਂ ਜਿੰਨੇ ਵੀ ਇੰਟਰਵਿਊ ਸੁਣੇ, ਉਹ ਇੰਟਰਵਿਊ ਚਾਹੇ ਕਿਸੇ ਲਿਖਾਰੀ ਦਾ ਹੋਵੇ, ਖਾਸ ਕਰਕੇ ਪੰਜਾਬ ਦੇ ਵੱਡੇ ਲਿਖਾਰੀ ਦਾ ਜਾਂ ਕਿਸੇ ਆਰਟਿਸਟ ਦਾ, ਹਰ ਦੂਸਰੇ ਜਾਂ ਤੀਸਰੇ ਇੰਟਰਵਿਊ ਵਿੱਚ ਇਹਨਾਂ ਦੇ ਨਾਂ ਦਾ ਜ਼ਿਕਰ ਜ਼ਰੂਰ ਆਉਂਦਾ ਸੀ। ਔਰ ਇਹ ਨਾਮ ਹੈ mohinder singh randhawa ਔਰ ਇਹਨਾਂ ਦੀ ਆਟੋਬਾਇਓਗ੍ਰਾਫੀ ਦਾ ਨਾਮ ਹੈ aap beeti. ਔਰ ਇਸ aap beeti ਵਿੱਚ ਕੀ ਕੁਛ ਹੈ, ਉਹ ਮੈਂ ਅੱਜ ਤੁਹਾਨੂੰ ਸਭ ਨੂੰ ਦੱਸੂੰਗਾ ਔਰ ਉਮੀਦ ਹੈ ਤੁਹਾਨੂੰ ਵਧੀਆ ਲੱਗੇਗੀ। aap beeti ਦੀ ਸ਼ੁਰੂਆਤ mohinder singh randhawa ਦੀ ਵੱਡੀ ਭੈਣ, ਜਿਨ੍ਹਾਂ ਦਾ ਨਾਮ ਹਰਬੰਸ ਕੌਰ ਹੈ, ਪਹਿਲੇ ਦੇ 7 ਚੈਪਟਰ ਜੋ ਬਚਪਨ ਬਾਰੇ ਨੇ mohinder singh randhawa ਦੇ, ਉਹ ਹਰਬੰਸ ਕੌਰ ਨੇ ਲਿਖੇ ਨੇ। ਔਰ ਉਹਨਾਂ ਦੇ ਪਿਤਾ ਬਾਰੇ ਜੋ ਤਹਿਸੀਲਦਾਰ ਸਨ, ਤਹਿਸੀਲਦਾਰ ਸ਼ੇਰ ਸਿੰਘ ਬਾਰੇ ਲਿਖਿਆ ਹੈ ਔਰ ਪਰਿਵਾਰਕ ਪਿਛੋਕੜ ਬਾਰੇ, ਬੌਂਦਲਾ ਪਿੰਡ ਬਾਰੇ, ਉਹਨਾਂ ਦੇ ਸਕੂਲ ਦੇ ਟਾਈਮ ਬਾਰੇ, ਜੋ ਫਰੀਦਕੋਟ 'ਚ ਸਕੂਲ ਸੀ ਉੱਥੇ ਉਹ ਪੜ੍ਹਦੇ ਰਹੇ। ਔਰ ਇੱਕ ਬੜੀ ਵਧੀਆ ਗੱਲ ਹੈ ਕਿ ਜਦੋਂ ਉਹ ਫਰੀਦਕੋਟ ਸਕੂਲ 'ਚ ਪੜ੍ਹਦੇ ਸੀ ਤੇ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਇੱਕ ਚਿੱਠੀ ਲਿਖੀ ਔਰ ਉਸ ਚਿੱਠੀ ਦੇ ਆਖਿਰ ਵਿੱਚ ਲਿਖਿਆ ਸੀ, ਤੁਹਾਡਾ ਬੇਟਾ mohinder singh randhawa ਗਵਰਨਰ ਪੰਜਾਬ। ਇਹ ਚਿੱਠੀ ਪੜ੍ਹ ਕੇ ਉਹਨਾਂ ਦੀ ਭੈਣ ਹਰਬੰਸ ਕੌਰ ਦੱਸਦੇ ਨੇ ਕਿ ਮੇਰੇ ਪਿਤਾ ਜੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਵਾਰ-ਵਾਰ ਕਿਹਾ ਕਿ ਇਸ ਦੁਬਾਰਾ ਚਿੱਠੀ ਨੂੰ ਪੜ੍ਹ, ਔਰ ਲਾਸਟ ਵਿੱਚ ਇਹ ਕਿਹਾ ਕਿ ਦੇਖੋ, ਮੇਰੇ ਬੇਟੇ ਦਾ ਸੁਪਨਾ ਤਾਂ ਵੱਡਾ ਹੈ। ਤੇ ਖਾਸ ਕਰਕੇ ਉਹ ਸੁਪਨਾ ਵੱਡਾ ਹੀ ਨਹੀਂ ਸੀ ਔਰ ਉਸ ਸੁਪਨੇ ਨੂੰ ਪੂਰਾ ਵੀ ਕੀਤਾ। ਅੱਗੇ ਚੱਲ ਕੇ ਇਹਦੇ ਬਾਰੇ ਵੀ ਗੱਲ ਕਰਾਂਗੇ। ਸਕੂਲ ਤੋਂ ਬਾਅਦ ਕਾਲਜ ਲਾਈਫ ਦਾ ਜ਼ਿਕਰ ਹੈ। ਲਾਹੌਰ ਵਿੱਚ ਰਹਿੰਦਿਆਂ ਮਿਸ਼ਨ ਕਾਲਜ ਜਾਂ ਗਵਰਨਮੈਂਟ ਕਾਲਜ ਲਾਹੌਰ ਦੀ ਗੱਲ ਹੈ। 1930 ਵਿੱਚ MSc honours botany ਕੀਤੀ ਔਰ ਇੱਥੇ ਹੀ ਇੱਕ ਪ੍ਰੋਫੈਸਰ SL Ghosh, ਜੋ ਐਲਗੀਆਂ ਦੇ ਮਾਹਰ ਦੱਸੇ ਜਾਂਦੇ ਸੀ, ਇਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਔਰ ਆਪਣੀ ਪੂਰੀ ਜੌਬ ਦੇ ਦੌਰਾਨ ਇਹ ਜੌਬ ਵੀ ਕਰਦੇ ਰਹੇ administrator ਦੀ ਔਰ ਨਾਲ ਦੀ ਨਾਲ ਐਲਗੀਆਂ ਕਲੈਕਟ ਕਰਦੇ ਰਹੇ। ਐਲਗੀਆਂ ਦੀ ਖੋਜ ਕਰਨ ਦੇ ਨਾਮ ਤੇ ਵੀ ਇਹਨਾਂ ਦੀ ਬਹੁਤ ਸਾਰੀਆਂ ਕਿਤਾਬਾਂ ਨੇ ਔਰ ਇਹਨਾਂ ਦਾ ਨਾਮ ਬੋਟਨੀ ਦੇ ਵਿੱਚ ਬੜੀ ਇੱਜ਼ਤ ਨਾਲ ਲਿਆ ਜਾਂਦਾ ਹੈ ਔਰ ਇਹ ਵੀ ਨਾਲ ਦੀ ਨਾਲ ਉਹ ਇਹ ਕੰਮ ਵੀ ਕਰਦੇ ਰਹੇ। 1931 ਦੇ ਵਿੱਚ ਪਹਿਲੀ ਵਾਰ ਇੰਡੀਅਨ ਸਿਵਲ ਸਰਵਿਸਿਜ਼ ਐਗਜ਼ਾਮ 'ਚ ਅਪੀਅਰ ਹੋਏ, ਲੇਕਿਨ ਕਾਮਯਾਬੀ ਨਹੀਂ ਮਿਲੀ ਔਰ 1932 ਵਿੱਚ ਪੰਜਵਾਂ ਰੈਂਕ ਲੈ ਕੇ, ਫਿਫਥ ਰੈਂਕ ਲੈ ਕੇ ਇਹ ਇੰਗਲੈਂਡ ਟ੍ਰੇਨਿੰਗ ਵਾਸਤੇ ਗਏ ਔਰ ਇੰਗਲੈਂਡ ਸਮੁੰਦਰੀ ਰਸਤੇ ਤੋਂ ਗਏ ਔਰ ਜਿਨ੍ਹਾਂ ਜਿਨ੍ਹਾਂ ਦੇਸ਼ਾਂ ਦੇ ਵਿੱਚੋਂ ਹੁੰਦੇ ਹੋਏ ਗਏ, ਉਹਨਾਂ ਦੇਸ਼ਾਂ ਦੇ ਲੋਕਾਂ ਦੇ ਬਾਰੇ, ਉਹਨਾਂ ਦੀ ਕਲਾ ਸੰਸਕ੍ਰਿਤੀ ਬਾਰੇ ਔਰ ਸਭ ਕੁਝ ਦੱਸਦੇ ਗਏ। ਰਸਤੇ 'ਚ ਪੈਰਿਸ ਵੀ ਆਇਆ, ਪੈਰਿਸ ਦੇ ਲੂਵਰ ਮਿਊਜ਼ੀਅਮ ਦਾ ਵੀ ਜ਼ਿਕਰ ਹੈ ਔਰ ਇਹ ਵੀ ਕਿਹਾ ਕਿ ਫਰਾਂਸ ਦੇ ਲੋਕ ਆਰਟ ਦੇ ਪੱਖੋਂ ਜਾਂ ਕਲਾ ਦੇ ਪੱਖੋਂ ਬਹੁਤ ਅਮੀਰ ਨੇ।
ਇੰਗਲੈਂਡ ਦੇ ਲੋਕਾਂ ਦਾ ਉਸ ਸਮੇਂ ਦਾ ਕੀ ਰਵੱਈਆ ਸੀ, ਉਹ ਕਿਵੇਂ ਦੇ ਸੀ, ਉਹਨਾਂ ਦੇ ਅੱਡ ਅੱਡ ਉਹਨਾਂ ਦੇ ਸ਼ੌਕ ਕੀ ਸੀ, ਉਹਨਾਂ ਦੀ ਲਾਈਫ ਬਾਰੇ, ਉਹਨਾਂ ਦੇ ਕਲਚਰ ਬਾਰੇ ਵੀ ਬਹੁਤ ਸਾਰੀਆਂ ਚੀਜ਼ਾਂ mohinder singh randhawa ਨੇ ਆਪਣੀ aap beeti ਵਿੱਚ ਦੱਸੀਆਂ ਹਨ। ਇਸ ਤੋਂ ਬਾਅਦ ਜਦ ਨੌਕਰੀ 'ਚ ਆਏ ਤਾਂ ਯੂਪੀ ਵਿੱਚ ਅਲੱਗ-ਅਲੱਗ ਕਸਬਿਆਂ ਵਿੱਚ, ਅਲੱਗ-ਅਲੱਗ ਸ਼ਹਿਰਾਂ ਵਿੱਚ administrator ਦੀ ਪੋਸਟ ਤੇ ਰਹੇ ਔਰ administrator ਦੀ ਪੋਸਟ ਤੇ ਰਹਿੰਦਿਆਂ ਹੋਇਆਂ ਉਹਨਾਂ ਨੇ ਬਹੁਤ ਸਾਰੇ ਗ੍ਰਾਮ ਸੁਧਾਰ ਦੇ ਕੰਮ ਔਰ ਜ਼ਮੀਂਦਾਰੀ ਪ੍ਰਥਾ ਨੂੰ ਲੈ ਕੇ ਵੀ ਬਹੁਤ ਕੁਝ ਦੱਸਿਆ ਕਿ ਕਿਸ ਤਰੀਕੇ ਸੀ ਜ਼ਮੀਂਦਾਰ ਆਮ ਕਿਸਾਨਾਂ ਤੇ ਕਿੰਨੇ ਹਾਵੀ ਸਨ ਤੇ ਕਿਸਾਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨ ਵਾਸਤੇ, ਉਹਨਾਂ ਨੂੰ ਉੱਚਾ ਚੁੱਕਣ ਵਾਸਤੇ ਬਹੁਤ ਉਪਰਾਲੇ ਕੀਤੇ। ਯੂਪੀ ਵਿੱਚ ਉਹ ਸਹਾਰਨਪੁਰ ਰਹੇ, ਫੈਜ਼ਾਬਾਦ ਰਹੇ, ਅਲਮੋੜਾ ਰਹੇ, ਇਲਾਹਾਬਾਦ ਰਹੇ ਤੇ ਰਾਏਬਰੇਲੀ ਰਹੇ। ਔਰ 1945-46 ਦੇ ਵਿੱਚ ਉਹ ਦਿੱਲੀ ਦੇ ਵਿੱਚ Imperial Council of Agriculture Research ਦੇ ਸੈਕਟਰੀ ਬਣੇ ਔਰ ਉਸ ਤੋਂ ਬਾਅਦ ਉਹ ਦਿੱਲੀ ਦੇ administrator ਵੀ ਹੋਏ। ਦਿੱਲੀ ਦੇ administrator ਰਹਿੰਦਿਆਂ ਉਹ ਇੱਕ ਬੜੀ ਮਜ਼ੇਦਾਰ ਇੱਕ ਕਿੱਸਾ ਸੁਣਾਉਂਦੇ ਨੇ ਕਿ 1932 ਵਿੱਚ ਜਦ ਉਹ ਦੂਸਰੀ ਵਾਰ ਇੰਡੀਅਨ ਸਿਵਲ ਸਰਵਿਸਿਜ਼ ਐਗਜ਼ਾਮ ਦੇਣ ਵਾਸਤੇ ਦਿੱਲੀ ਆਏ ਔਰ ਦਿੱਲੀ ਉਹਨਾਂ ਨੇ ਇੱਕ ਘਰ ਵਿੱਚ ਰਹਿਣ ਲਈ ਇੱਕ ਲਾਲਾ ਜੀ ਨਾਲ ਗੱਲ ਕੀਤੀ ਕਿਰਾਏ ਤੇ ਮਕਾਨ ਵਾਸਤੇ। ਲਾਲਾ ਜੀ ਨਾਲ 50 ਰੁਪਈਆਂ ਵਿੱਚ ਗੱਲ ਮੁੱਕੀ ਔਰ 10 ਰੁਪਏ ਪੇਸ਼ਗੀ ਦੇ ਤੌਰ ਤੇ ਇਹਨਾਂ ਲਾਲਾ ਜੀ ਨੂੰ ਦੇਤੇ। ਅਗਲੇ ਦਿਨ ਜਦੋਂ ਸਮਾਨ ਲੈ ਕੇ ਆਏ ਔਰ ਲਾਲਾ ਜੀ ਮਕਾਨ ਦੇਣ ਤੋਂ ਵੀ ਮੁੱਕਰ ਗਏ ਔਰ ਪੇਸ਼ਗੀ ਦੇ ਜੋ 10 ਰੁਪਏ ਸੀ ਉਹ ਵੀ ਆਪਣੇ ਕੋਲ ਰੱਖ ਕੇ, ਉਹਨਾਂ ਦਿਨਾਂ ਵਿੱਚ 10 ਰੁਪਏ ਦੀ ਵੀ ਬਹੁਤ ਕੀਮਤ ਸੀ। mohinder singh randhawa ਦੱਸਦੇ ਨੇ ਕਿ ਜਦੋਂ 1945-46 ਦੇ ਵਿੱਚ ਉਹ ਦਿੱਲੀ ਦੇ administrator ਲੱਗੇ ਤੇ ਉਹਨਾਂ ਨੇ ਉਸ ਲਾਲੇ ਨੂੰ ਲੱਭ ਲਿਆ ਔਰ ਜਦ ਉਸ ਲਾਲੇ ਨੂੰ ਬੁਲਾਇਆ ਗਿਆ ਆਫਿਸ ਦੇ ਵਿੱਚ ਔਰ ਆਫਿਸ ਦੇ ਵਿੱਚ ਜਦ ਉਹਨਾਂ ਦੇ ਸਾਹਮਣੇ ਆਏ, ਇੱਕ ਦਿੱਲੀ ਦਾ administrator, ਉਹਨਾਂ ਦਿਨਾਂ ਦੇ ਵਿੱਚ ਬਹੁਤ ਵੱਡਾ ਅਹੁਦਾ ਸੀ, ਪੂਰੇ ਦਿੱਲੀ ਦੇ ਮਾਲਿਕ ਸੀ, ਤੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ 1932 ਚ ਕੋਈ ਸਿੱਖ ਲੜਕਾ ਆਇਆ ਸੀ ਤਿਆਰੀ ਕਰਨ ਵਾਸਤੇ, ਤੁਹਾਡੇ ਘਰ ਕਿਰਾਏ ਤੇ ਲੈਣ ਵਾਸਤੇ? ਉਹਨਾਂ ਨੇ ਕਿਹਾ ਜੀ ਆਇਆ ਸੀ। ਉਹਨਾਂ ਨੇ ਪੁੱਛਿਆ ਕਿ ਉਹਨਾਂ ਨੇ ਤੁਹਾਨੂੰ 10 ਰੁਪਏ ਪੇਸ਼ਗੀ ਦੇ ਦਿੱਤੇ ਸੀ, ਉਹ ਵੀ ਤੁਸੀਂ ਉਹਨੂੰ ਵਾਪਸ ਨਹੀਂ ਮੋੜੇ ਤੇ ਬਾਕੀ ਮਕਾਨ ਦੇਣ ਤੋਂ ਵੀ ਮਨਾ ਕਰ ਦਿੱਤਾ ਸੀ। ਤੇ ਲਾਲਾ ਜੀ ਨੂੰ ਗੱਲ ਸਮਝ ਆ ਗਈ ਕਿ ਇਹ ਉਹੀ ਸਰਦਾਰ ਜੀ ਨੇ ਜਿਨ੍ਹਾਂ ਦੇ ਮੈਂ 10 ਰੁਪਏ ਪੇਸ਼ਗੀ ਦੇ ਖਾਦੇ ਸੀ। ਲਾਲਾ ਜੀ ਹੱਥ ਜੋੜ ਕੇ ਕਹਿੰਦੇ, ਜੀ ਦੱਸੋ ਹੁਣ ਮੇਰੇ ਲਈ ਮੇਰੇ ਤੋਂ ਗਲਤੀ ਹੋਈ ਹੈ, ਗਲਤੀ ਦੀ ਸਜ਼ਾ ਭੁਗਤਣ ਨੂੰ ਮੈਂ ਤਿਆਰ ਹਾਂ। ਤੇ ਲਾਲਾ ਜੀ ਤੋਂ ਇੱਕ ਉੱਥੇ ਕੋਈ ਲੋਕ ਆਏ ਹੋਏ ਸੀ ਜੋ ਆਪਣੇ ਪਿੰਡ 'ਚ ਲਾਇਬ੍ਰੇਰੀ ਖੋਲ੍ਹਣਾ ਚਾਹੁੰਦੇ ਸੀ ਤੇ ਲਾਲਾ ਜੀ ਨੂੰ ਕਿਹਾ ਕਿ ਐਸਾ ਕਰੋ ਕਿ ਇਹਨਾਂ ਦੀ ਲਾਇਬ੍ਰੇਰੀ ਖੋਲ੍ਹਣ 'ਚ ਇਹਨਾਂ ਦੀ ਮਦਦ ਕਰੋ, ਇਹੀ ਤੁਹਾਡੀ ਸਜ਼ਾ ਹੈ। ਤੋ ਇਸ ਤਰੀਕੇ ਨਾਲ ਉਹਨਾਂ ਦਾ ਸ਼ੌਕ ਸੀ ਜਗ੍ਹਾ ਜਗ੍ਹਾ ਲਾਇਬ੍ਰੇਰੀਆਂ ਖੋਲ੍ਹਣ ਦਾ। ਉਹਨਾਂ ਨੇ ਪੰਜਾਬ 'ਚ ਹੀ ਨਹੀਂ, ਪੰਜਾਬ ਦੇ ਨਾਲ ਲੱਗਦੇ ਉਸ ਸਮੇਂ ਪੰਜਾਬ ਬਹੁਤ ਵੱਡਾ ਸੀ, ਹਰਿਆਣੇ ਦਾ ਵੀ ਜ਼ਿਕਰ ਹੈ, ਰੋਹਤਕ ਦਾ ਵੀ ਜ਼ਿਕਰ ਹੈ ਕਿ ਬਹੁਤ ਜਗ੍ਹਾ ਤੇ ਉਹਨਾਂ ਨੇ ਲਾਇਬ੍ਰੇਰੀਆਂ ਵੀ ਖੁਲਵਾਈਆਂ। ਗ੍ਰਾਮ ਸੁਧਾਰ ਦੇ ਨਾਲ ਨਾਲ ਇਹ ਵੀ ਕੰਮ ਉਹ ਕਰਦੇ ਰਹੇ। ਇਸ ਤੋਂ ਇਲਾਵਾ ਦਵਿੰਦਰ ਸਤਿਆਰਥੀ ਦਾ ਵੀ ਜ਼ਿਕਰ ਕਰਦੇ ਨੇ। ਦਵਿੰਦਰ ਸਤਿਆਰਥੀ ਜੋ ਲੋਕ ਗੀਤਾਂ ਨੂੰ ਕਲੈਕਟ ਕਰਦੇ ਰਹੇ, ਪੰਜਾਬ ਦੇ ਲੋਕ ਗੀਤਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਉਹਨਾਂ ਤੋਂ ਵੀ ਜੁੜੇ ਹੋਏ ਕੁਝ ਮਜ਼ੇਦਾਰ ਕਿੱਸੇ ਇਸ ਕਿਤਾਬ ਦੇ ਵਿੱਚ, ਇਸ ਆਟੋਬਾਇਓਗ੍ਰਾਫੀ ਦੇ ਵਿੱਚ ਨੇ।
Delhi ਦੇ administrator ਰਹਿੰਦਿਆਂ ਉਹਨਾਂ ਨੇ ਬਹੁਤ ਸੀ ਚੀਜ਼ਾਂ ਦੇ ਜ਼ਿਕਰ ਕੀਤਾ ਹੈ। ਇਹ ਉਹਨਾਂ ਦਿਨਾਂ ਵਿੱਚ Delhi ਦੇ administrator ਸੀ ਜਦੋਂ ਭਾਰਤ ਔਰ ਪਾਕਿਸਤਾਨ ਦੀ ਵੰਡ ਹੋਈ ਹੈ ਔਰ ਲੋਕ ਇਧਰੋਂ ਉਜੜ ਕੇ ਉਧਰ ਜਾ ਰਹੇ ਸੀ ਔਰ ਉਧਰੋਂ ਉਜੜੇ ਹੋਏ ਲੋਕ ਇੱਧਰ ਆ ਰਹੇ ਸੀ ਔਰ ਉਹਨਾਂ ਦਾ ਮੁੜ ਵਸੇਬਾ, ਦੁਬਾਰਾ ਉਹਨਾਂ ਨੂੰ ਰਹਿਣ ਦਾ ਪ੍ਰਬੰਧ ਕਰਨਾ, ਉਸ ਸਮੇਂ Delhi ਦੇ administrator ਸੀ। ਜਗ੍ਹਾ ਜਗ੍ਹਾ ਕਿਤੇ ਕੁਛ ਦੰਗੇ ਹੋ ਰਹੇ ਸੀ, ਕਿਤੇ ਛੁਰੀਬਾਜ਼ੀ ਹੋ ਰਹੀ ਸੀ, ਪੋਲਿਟਿਕਸ ਦਾ ਕੀ ਰੋਲ ਸੀ, ਗਾਂਧੀ ਦਾ ਕੀ ਰੋਲ ਸੀ, ਨਹਿਰੂ ਦਾ ਕੀ ਰੋਲ ਸੀ, ਉਸ ਸਮੇਂ ਪਟੇਲ ਨਾਲ ਇਹਨਾਂ ਦੀ ਕੀ ਡਿਸਕਸ਼ਨ ਹੋਈ, ਬਹੁਤ ਸਾਰੇ ਵੱਡੇ ਵੱਡੇ ਜੋ ਉਸ ਸਮੇਂ ਦੇ ਉੱਘੇ ਸਿਆਸਤਦਾਨ ਸੀ, ਉਹਨਾਂ ਬਾਰੇ ਵੀ ਜਾਣਨ ਨੂੰ ਤੁਹਾਨੂੰ ਇਸ ਕਿਤਾਬ ਵਿੱਚ ਬਹੁਤ ਕੁਝ ਮਿਲੇਗਾ। ਇਸ ਤੋਂ ਬਾਅਦ ਪੰਜਾਬ ਵਿੱਚ ਆ ਗਏ। ਪੰਜਾਬ 'ਚ ਜੋ ਜ਼ਿਮੀਂਦਾਰ ਜੋ ਪਾਕਿਸਤਾਨ ਤੋਂ ਉਜੜ ਕੇ ਪੰਜਾਬ 'ਚ ਆਏ ਸੀ, ਉਹਨਾਂ ਨੂੰ ਜੋ ਜ਼ਮੀਨਾਂ ਦੀ ਅਲਾਟਮੈਂਟ ਸੀ, ਉਹਨਾਂ ਦਾ ਜੋ ਮੁੜ ਵਸੇਬਾ ਸੀ, ਉਹ ਵੀ ਕੰਮ ਇਹਨਾਂ ਨੂੰ ਦਿੱਤਾ ਗਿਆ। ਇਹਨਾਂ ਨੇ ਉਹਨਾਂ ਨੂੰ ਜ਼ਮੀਨਾਂ ਜੋ ਅਲਾਟ ਕੀਤੀਆਂ, ਉਹਨਾਂ ਦਾ ਪ੍ਰਬੰਧ ਕੀਤਾ। ਉਹਦੇ ਵਿੱਚ ਕੁਲਵੰਤ ਸਿੰਘ ਵਿਰਕ ਜੀ ਦਾ ਵੀ ਜ਼ਿਕਰ ਹੈ, ਕਹਾਣੀਕਾਰ, ਬਹੁਤ ਉਮਦਾ ਪੰਜਾਬੀ ਦੇ ਕਹਾਣੀਕਾਰ ਨੇ। ਉਹ ਵੀ ਲੋਕ ਸੰਪਰਕ ਅਫਸਰ ਦੇ ਤੌਰ ਤੇ ਉਹਨਾਂ ਦੇ ਨਾਲ ਰਹੇ ਔਰ ਇਹਨਾਂ ਦਿਨਾਂ ਵਿੱਚ ਵੀ ਉਹਨਾਂ ਨੇ ਚੱਕਬੰਦੀ ਸਕੀਮ ਲੈ ਕੇ ਆਏ, ਜੋ ਇੱਕ ਬਹੁਤ ਅੱਛੀ ਸਕੀਮ ਸੀ। ਸੜਕਾਂ ਦਾ ਪ੍ਰਬੰਧ ਕੀਤਾ ਔਰ ਨਵੇਂ ਸ਼ਹਿਰ ਦੇ ਪਿੰਡਾਂ ਦਾ ਬਹੁਤ ਜ਼ਿਕਰ ਹੈ। ਨਵੇਂ ਸ਼ਹਿਰ ਦੇ ਕੋਲ ਪਿੰਡ ਹੈ ਨੌਰਾ। ਨੌਰਾ ਵਿੱਚ ਉਹਨਾਂ ਨੇ ਨਹਿਰੂ ਜੀ ਨੂੰ ਵਿਜ਼ਿਟ ਕਰਾਈ ਔਰ ਦਿਖਾਇਆ ਕਿ ਕਿਵੇਂ ਲੋਕ ਗ੍ਰਾਮ ਸੁਧਾਰ ਦੇ ਜੋ ਕੰਮ ਕਰ ਰਹੇ ਸੀ ਰੰਧਾਵਾ ਸਾਹਿਬ, ਕਿ ਕਿਸ ਤਰ੍ਹਾਂ ਲੋਕਾਂ ਦੇ ਜ਼ਿੰਦਗੀ ਕਿਵੇਂ ਬਦਲਾਵ ਆ ਰਿਹਾ ਹੈ। ਇਸ ਤੋਂ ਇਲਾਵਾ ਜੋ ਖਾਸ ਚੀਜ਼ ਹੈ, ਇਹਨਾਂ ਨੇ ਜਿਵੇਂ ਮੈਂ ਦੱਸਿਆ ਕਿ ਸਾਇੰਸ 'ਚ ਬੋਟਨੀ ਦੇ ਵਿੱਚ ਐਲਗੀਆਂ, ਬਹੁਤ ਸਾਰੀਆਂ ਨਵੀਆਂ ਐਲਗੀਆਂ ਦੀ ਖੋਜ ਕੀਤੀ, ਜਿਨ੍ਹਾਂ ਕਰਕੇ ਅੱਜ ਵੀ ਬੋਟਨੀ ਦੇ ਸਟੂਡੈਂਟ ਇਹਨਾਂ ਨੂੰ ਪੜ੍ਹਦੇ ਨੇ, ਹਿਸਟਰੀ ਦੇ ਸਟੂਡੈਂਟ ਵੀ ਪੜ੍ਹਦੇ ਨੇ, ਲਿਟਰੇਚਰ ਔਰ ਆਰਟ ਦੇ ਸਟੂਡੈਂਟ ਇਸ ਕਰਕੇ ਪੜ੍ਹਦੇ ਨੇ ਕਿ ਇਹਨਾਂ ਨੇ ਕਾਂਗੜਾ ਜੋ ਚਿੱਤਰਕਲਾ ਹੈ ਉਹਦੇ ਤੇ ਬਹੁਤ ਕੰਮ ਕੀਤਾ ਹੈ। ਕਾਂਗੜਾ ਚਿੱਤਰਕਲਾ ਦਾ ਨਿਕਾਸ ਤੇ ਵਿਕਾਸ ਕਿੱਥੋਂ ਹੋਇਆ? ਆਪਣੀ ਜੌਬ ਦੇ ਨਾਲ ਨਾਲ ਇਹ ਹਿਮਾਚਲ ਜਾਂਦੇ, ਕਾਂਗੜਾ ਦੇ ਲੋਕਾਂ ਨੂੰ ਮਿਲਦੇ, ਉਹਨਾਂ ਦੇ ਪੁਰਾਣੇ ਜੋ ਉਸ ਸਮੇਂ ਦੇ ਰਾਜੇ ਸੀ ਉਹਨਾਂ ਨੂੰ ਮਿਲਦੇ ਔਰ ਕਾਂਗੜਾ ਜੋ ਚਿੱਤਰ ਸੀ ਉਹਨਾਂ ਨੂੰ ਇਹ ਕਲੈਕਟ ਕਰਦੇ ਔਰ ਉਹਨਾਂ ਤੋਂ ਜਿੰਨੇ ਵੀ ਜੋ ਚਿੱਤਰ ਮਿਲੇ ਉਹਨਾਂ ਨੂੰ ਇਹ ਲੈ ਕੇ ਆਏ ਔਰ ਚੰਡੀਗੜ੍ਹ ਜੋ ਮਿਊਜ਼ੀਅਮ ਹੈ ਉਹਦੇ ਵਿੱਚ ਅੱਜ ਵੀ ਉਹ ਕਾਂਗੜਾ ਜੋ ਚਿੱਤਰ ਹੈ ਤੁਸੀਂ ਉੱਥੇ ਦੇਖ ਸਕਦੇ ਹੋ। ਉਹਨਾਂ ਤੇ ਬਹੁਤ ਜ਼ਿਆਦਾ ਕੰਮ ਹੈ ਕਾਂਗੜਾ ਚਿੱਤਰਕਲਾ ਤੇ। ਉੱਥੋਂ ਦੇ ਕਾਂਗੜਾ ਦੇ ਲੋਕ ਗੀਤਾਂ ਦਾ ਬਹੁਤ ਜ਼ਿਕਰ ਹੈ। ਇੱਕ ਲੋਕ ਗੀਤ ਜੋ ਫੁੱਲਮੋਰ ਰਾਂਝੂ, ਇਹ ਇੱਕ ਪ੍ਰੇਮ ਕਹਾਣੀ ਹੈ ਫੁੱਲਮੋਰ ਰਾਂਝੂ ਦੀ, ਉਹਦਾ ਵੀ ਜ਼ਿਕਰ ਆਉਂਦਾ ਹੈ। ਉਹਦੇ ਬਾਰੇ ਬਾਅਦ ਚ ਮੈਂ ਦੇਖਿਆ ਵੀ, ਬੜਾ ਮਜ਼ੇਦਾਰ ਕਿੱਸਾ ਹੈ। ਉਹਦੇ ਤੇ ਕਿੰਨੇ ਲੋਕ ਗੀਤ ਹਨ, ਲੋਕ ਗੀਤਾਂ ਦਾ ਵੀ ਬਹੁਤ ਜ਼ਿਕਰ ਹੈ। ਖਾਸ ਕਰਕੇ ਗੱਦੀ ਜੋ ਲੋਕ ਨੇ ਉਹਨਾਂ ਬਾਰੇ ਬਹੁਤ ਅੱਛੇ ਤਰੀਕੇ ਨਾਲ ਲਿਖਿਆ ਹੈ mohinder singh randhawa ਨੇ। ਜਿਸ ਤਰ੍ਹਾਂ 1946-47 ਵਿੱਚ Delhi ਵਿੱਚ ਕਤਲੇਆਮ ਚੱਲ ਰਿਹਾ ਸੀ, ਉਦੋਂ ਉਹਨਾਂ ਨੂੰ Delhi ਦਾ administrator ਲਾਇਆ ਗਿਆ ਤੇ ਜਦੋਂ 1966 ਵਿੱਚ ਪੰਜਾਬ ਔਰ ਹਰਿਆਣਾ ਵੰਡੇ ਗਏ, ਉਦੋਂ ਚੰਡੀਗੜ੍ਹ ਦਾ ਮੁੱਦਾ ਬਹੁਤ ਵੱਡਾ ਸੀ ਔਰ ਚੰਡੀਗੜ੍ਹ ਦੇ administrator ਦੇ ਤੌਰ ਤੇ 1966 ਚ ਉਹਨਾਂ ਨੂੰ ਲਾਇਆ ਗਿਆ।
ਇਹਦੇ ਵਿੱਚ ਉਹ ਕਾਰਬੂਜ਼ੀਅਰ ਦਾ ਕੰਮ ਔਰ ਖਾਸ ਕਰਕੇ ਕਾਰਬੂਜ਼ੀਅਰ ਤੋਂ ਬਾਅਦ ਜੋ ਜੌਨ ਰੇ ਸੀ, ਜਿਨ੍ਹਾਂ ਨੇ ਚੰਡੀਗੜ੍ਹ ਦਾ ਜੋ ਪਲਾਨਿੰਗ ਕੀਤੀ, ਉਹਨਾਂ ਦਾ ਬਹੁਤ ਜ਼ਿਕਰ ਹੈ। ਚੰਡੀਗੜ੍ਹ ਦੇ administrator ਦੇ ਤੌਰ ਤੇ ਜੋ ਉਹਨਾਂ ਨੇ ਕੰਮ ਕੀਤੇ, ਇੱਕ ਆਰਟ ਮਿਊਜ਼ੀਅਮ ਬਣਾਇਆ। ਆਰਟ ਮਿਊਜ਼ੀਅਮ ਦੇ ਨਾਲ ਨਾਲ ਉਹਨਾਂ ਨੇ ਇੱਕ ਮਿਊਜ਼ੀਅਮ ਆਫ ਇਵੋਲੂਸ਼ਨ ਬਣਾਇਆ ਕਿ ਕਿਸ ਤਰੀਕੇ ਨਾਲ ਇਨਸਾਨ ਕਿਵੇਂ ਇਵੋਲੂਸ਼ਨ ਹੋਈ ਹੈ, ਕਿਵੇਂ ਉਹ ਕੋਈ ਕਹਿੰਦਾ ਬਾਂਦਰ ਤੋਂ ਬਣਿਆ, ਕਿਸ ਤਰ੍ਹਾਂ ਦੇ ਅੱਡ ਅੱਡ ਜੋ ਜੀਵ ਨੇ ਉਹ ਕਿਵੇਂ ਉਹਨਾਂ ਦੀ ਐਵੋਲੂਸ਼ਨ ਹੋਈ ਹੈ। ਇਹ ਚੰਡੀਗੜ੍ਹ 'ਚ ਇੱਕ ਐਵੋਲੂਸ਼ਨ ਤੇ ਇੱਕ ਮਿਊਜ਼ੀਅਮ ਹੈ। ਰੋਜ਼ ਗਾਰਡਨ ਬਣਾਇਆ। ਰੋਜ਼ ਗਾਰਡਨ ਦੇ ਗੇਟ ਤੇ ਭਾਈ ਵੀਰ ਸਿੰਘ ਦੀਆਂ ਜੋ ਕਵਿਤਾ ਹੈ, ਉਹਦੀਆਂ ਸਤਰਾਂ ਲਿਖੀਆਂ। ਸਾਹਿਤ ਅਕਾਦਮੀ ਬਣਾਈ, ਸੰਗੀਤ ਨਾਟਕ ਤੇ ਲਲਿਤ ਕਲਾ ਅਕਾਦਮੀ ਬਣਾਈ। ਇਸ ਦੇ ਨਾਲ ਨਾਲ ਉਹਨਾਂ ਨੇ ਪੰਜਾਬ ਉੱਥੇ ਚੰਡੀਗੜ੍ਹ 'ਚ ਰਹਿਣ ਵਾਸਤੇ ਇਹ ਵੀ ਪ੍ਰਬੰਧ ਕੀਤਾ ਕਿ ਇਹ ਜਿਹੜੇ ਪਲਾਟ ਨੇ, ਇਹ ਪਲਾਟ ਸਸਤੇ ਰੇਟਾਂ ਤੇ, ਖਾਸ ਕਰਕੇ ਜੋ ਕੋਈ ਡਾਕਟਰ ਹੋਏ ਜਾਂ ਲਿਖਾਰੀ ਹੋਏ, ਸਾਇੰਸਦਾਨ ਹੋਏ ਜਾਂ ਕੋਈ ਇੰਜੀਨੀਅਰ ਜਾਂ ਆਰਕੀਟੈਕਟ ਹੋਏ ਔਰ ਆਰਮੀ ਦੇ ਵੀ ਕੁਝ ਲੋਕਾਂ ਨੂੰ ਸਸਤੇ ਦਰਾਂ ਤੇ ਇਹਨਾਂ ਨੇ ਪਲਾਟ ਵੀ ਦਿੱਤੇ। ਔਰ ਪੀਜੀਆਈ ਜੋ ਇਲਾਜ ਵਾਸਤੇ ਲੋਕ ਆਉਂਦੇ ਸੀ, ਉਹਨਾਂ ਵਾਸਤੇ ਸਰਾਂ ਵੀ ਬਣਾਈ। ਔਰ ਜੋ ਨੇਕਚੰਦ ਰੋਡ ਓਵਰਸੀਅਰ ਸੀ, ਜਿਨ੍ਹਾਂ ਨੇ ਰੌਕ ਗਾਰਡਨ ਬਣਾਇਆ, ਉਹਨਾਂ ਨੂੰ ਵੀ ਉੱਥੋਂ ਦੇ ਕੈਪੀਟਲ ਪ੍ਰੋਜੈਕਟ ਫੰਡ ਚੋਂ ਪੈਸਾ ਦਿੱਤਾ ਤਾਂ ਕਿ ਉਹ ਇਸ ਕਲਾ ਦੇ ਕੰਮ ਨੂੰ ਹੋਰ ਅੱਗੇ ਵਧਾ ਸਕਣ। ਤੋ mohinder singh randhawa ਕਲਾ ਦੇ ਬਹੁਤ ਵੱਡੇ ਕਦਰਦਾਨ ਸੀ। ਜਿਵੇਂ ਦਿੱਲੀ 'ਚ ਰਹਿੰਦਿਆਂ ਜਾਂ ਦਿੱਲੀ ਤੋਂ ਪਹਿਲਾਂ ਯੂਪੀ 'ਚ ਰਹਿੰਦਿਆਂ ਉਹਨਾਂ ਤੇ ਕਈ ਵਾਰ ਇਲਜ਼ਾਮ ਲੱਗੇ ਕਿ ਉਹ ਕਾਂਗਰਸੀਆਂ ਦੀ ਹਿਮਾਇਤ ਕਰਦੇ ਨੇ, ਇਸੇ ਤਰੀਕੇ ਨਾਲ ਚੰਡੀਗੜ੍ਹ 'ਚ ਰਹਿੰਦਿਆਂ ਉਹਨਾਂ ਤੇ ਇਹ ਵੀ ਇਲਜ਼ਾਮ ਲੱਗੇ ਕਿ ਉਹ ਪੰਜਾਬੀਆਂ ਦੀ ਹਿਮਾਇਤ ਕਰਦੇ ਨੇ। ਦਿੱਲੀ 'ਚ ਵੀ ਇਹ ਲੱਗੇ ਕਿ ਦਿੱਲੀ ਵਿੱਚ ਜੋ ਲੋਕ ਉੱਧਰੋਂ ਆ ਰਹੇ ਨੇ, ਉਹਨਾਂ 'ਚੋਂ ਇਹ ਜ਼ਿਆਦਾ ਪੰਜਾਬੀਆਂ ਦੀ ਮਦਦ ਕਰਦੇ ਨੇ। ਤੇ ਉਹਨਾਂ ਨੇ ਇਹ ਜਵਾਬ ਵੀ ਦਿੱਤਾ ਇਸ ਆਟੋਬਾਇਓਗ੍ਰਾਫੀ ਵਿੱਚ ਕਿ ਮੈਂ ਤਾਂ ਜੋ ਉੱਥੋਂ ਉਜੜ ਕੇ ਲੋਕ ਆਏ ਸੀ ਉਹਨਾਂ ਦੀ ਮਦਦ ਕਰ ਰਿਹਾ ਸੀ ਤੇ ਇਹਦੇ ਵਿੱਚ ਕੋਈ ਗਲਤ ਵੀ ਨਹੀਂ ਹੈ ਕਿ ਅਗਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਿਸੇ ਸਿੱਖ ਦੀ ਮਦਦ ਕਰਦਾ। ਉਹ ਕਹਿੰਦੇ ਨੇ ਕਿ ਨਹਿਰੂ ਜੀ ਜੋ ਕਸ਼ਮੀਰ ਦੇ ਬ੍ਰਾਹਮਣ ਸੀ ਔਰ ਕਸ਼ਮੀਰ ਦੇ ਬ੍ਰਾਹਮਣ ਜੋ ਵੀ ਲੋਕ ਆਉਂਦੇ ਸੀ, ਉਹ ਉਹਨਾਂ ਦੀ ਬਹੁਤ ਮਦਦ ਕਰਦੇ ਸੀ ਔਰ ਪਟੇਲ ਸਾਹਿਬ ਗੁਜਰਾਤ ਦੇ ਲੋਕਾਂ ਦੀ ਮਦਦ ਕਰਦੇ ਸੀ, ਔਰ ਅਗਰ ਮੈਂ ਸਿੱਖਾਂ ਦੀ ਮਦਦ ਕੀਤੀ ਤੇ ਇਹਦੇ ਵਿੱਚ ਕੋਈ ਮੇਰੇ ਲਈ ਕੋਈ ਸ਼ਰਮ ਦੀ ਵੀ ਗੱਲ ਨਹੀਂ। ਤੇ ਲੇਕਿਨ ਸੱਚੀ ਗੱਲ ਹੈ ਕਿ ਉਹਨਾਂ ਨੇ ਬਹੁਤ ਸਾਰੇ ਲੋਕ ਜੋ ਉੱਥੋਂ ਉਜੜ ਕੇ ਆਏ ਸੀ, ਉਹਨਾਂ ਦੇ ਦਰਦ ਨੂੰ ਜਾਣਿਆ ਤੇ ਉਹਨਾਂ ਦੀ ਮਦਦ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਜੋ ਉਸ ਸਮੇਂ ਜੋ ਦੇਸ਼ ਅੰਨ ਦੀ ਸਮੱਸਿਆ ਸੀ, ਉਸ ਅੰਨ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਬਤੌਰ Secretary Imperial Council of Agriculture Research ਵਿਦੇਸ਼ਾਂ 'ਚ ਗਏ, ਉੱਥੋਂ ਦੀ ਟੈਕਨੋਲੋਜੀ ਨੂੰ ਲੈ ਕੇ ਆਏ, ਪੰਜਾਬ ਦੇ ਕਿਸਾਨਾਂ ਨੂੰ ਪ੍ਰੋਤਸਾਹਿਤ ਕੀਤਾ ਕਿ ਉਹ ਇਹ ਨਵੇਂ ਬੀਜਾਂ ਦੀ ਵਰਤੋਂ ਕਰਨ, ਅੰਨ ਜ਼ਿਆਦਾ ਪੈਦਾ ਕਰਨ। ਪੂਸਾ ਇੰਸਟੀਚਿਊਟ ਦਾ ਜ਼ਿਕਰ ਹੈ, ਸਵਾਮੀਨਾਥਨ ਜੀ ਦਾ ਵੀ ਜ਼ਿਕਰ ਹੈ ਕਿ ਕਿਸ ਤਰੀਕੇ ਨਾਲ ਅਸੀਂ ਇਸ ਸਮੱਸਿਆ ਤੋਂ ਬਾਹਰ ਨਿਕਲੇ, ਕਿਵੇਂ ਜੋ ਅੰਨ ਦੀ ਇੱਕ ਭਾਰੀ ਸਮੱਸਿਆ ਸੀ, ਜੋ ਕਮੀ ਸੀ, ਉਹ ਕਿਸਾਨਾਂ ਨੂੰ ਪ੍ਰੋਤਸਾਹਿਤ ਕੀਤਾ ਤੇ ਕਿਸਾਨਾਂ ਨੇ ਅੰਨ ਪੈਦਾ ਕੀਤਾ ਔਰ ਉਸ ਸਮੱਸਿਆ ਨੂੰ ਅਸੀਂ ਦੂਰ ਕੀਤਾ। ਅੰਤ ਵਿੱਚ ਬਸ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ administrator ਨੇ, ਉਹ ਚਾਹੇ ਕਿਸੇ ਵੀ ਸ਼ਹਿਰ ਦੇ ਹੋਣ, ਉਹਨਾਂ ਨੂੰ ਇਹ ਜ਼ਰੂਰ ਆਟੋਬਾਇਓਗ੍ਰਾਫੀ ਪੜ੍ਹਨੀ ਚਾਹੀਦੀ ਹੈ। ਉਹ ਇਸ ਲਈ ਕਿਉਂਕਿ ਇੱਕ administrator ਚਾਹੇ ਤਾਂ ਉਹ ਬਹੁਤ ਕੁਝ ਕਰ ਸਕਦਾ ਹੈ। ਉਹ ਆਪਣੇ ਰੂਟੀਨ ਦੇ ਕੰਮਾਂ ਤੋਂ ਇਲਾਵਾ, ਜਿਵੇਂ mohinder singh randhawa ਨੇ ਆਪਣੇ ਰੂਟੀਨ ਦੇ ਕੰਮਾਂ ਤੋਂ ਇਲਾਵਾ ਟਾਈਮ ਕੱਢ ਕੇ ਐਲਗੀਆਂ ਕਲੈਕਟ ਕੀਤੀਆਂ, ਉਹਨਾਂ ਤੇ ਕਿਤਾਬ ਲਿਖੀ, ਨਵੀਆਂ ਐਲਗੀਆਂ ਦੀ ਖੋਜ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ kangra art ਬਾਰੇ ਪੂਰਾ ਇੱਕ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਜੋ kangra art ਤੇ ਸੀ ਕਿ ਇਹ ਆਰਟ ਦੀ ਸ਼ੁਰੂਆਤ ਕਦੋਂ ਹੋਈ, ਇਹਦਾ ਨਿਕਾਸ ਔਰ ਵਿਕਾਸ ਬਾਰੇ ਵੀ ਲਿਖਿਆ। ਇਸ ਤੋਂ ਇਲਾਵਾ ਬਹੁਤ ਸੇ ਗ੍ਰਾਮ ਸੁਧਾਰ ਦੇ ਕੰਮ ਕੀਤੇ, ਪਿੰਡਾਂ 'ਚ ਲਾਇਬ੍ਰੇਰੀਆਂ ਖੁਲਵਾਈਆਂ, ਆਰਟ ਨੂੰ ਲੈ ਕੇ ਕੋਈ ਵੀ ਆਰਟਿਸਟ ਹੈ ਉਹਨਾਂ ਨੂੰ ਸਸਤੇ ਦਰਾਂ ਤੇ ਪਲਾਟ ਦਿੱਤੇ। ਆਰਟ, ਲਿਟਰੇਚਰ, ਕਲਚਰ, ਐਜੂਕੇਸ਼ਨ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਉਹ ਕਿੰਨੇ ਇੱਕ ਲੀਕ ਤੋਂ ਹਟ ਕੇ ਉਹ ਕੰਮ ਕਰਦੇ ਰਹੇ। ਉਹਨਾਂ ਦਾ ਬਹੁਤ ਸਾਰੇ ਪ੍ਰੋਜੈਕਟ ਹੈ ਜਿਨ੍ਹਾਂ ਦਾ ਮੈਂ ਇੱਥੇ ਸਭ ਕੁਝ ਦੱਸ ਨਹੀਂ ਸਕਦਾ। ਇਸ ਕਿਤਾਬ ਨੂੰ ਪੜ੍ਹ ਕੇ, ਇਸ ਆਟੋਬਾਇਓਗ੍ਰਾਫੀ ਨੂੰ ਪੜ੍ਹ ਕੇ ਇੱਕ administrator ਇੱਕ ਅੱਛੀ ਸੇਧ ਲੈ ਸਕਦੇ ਹਨ ਤੇ ਆਮ ਲੋਕ ਤਾਂ ਜ਼ਰੂਰ ਇਹਨੂੰ ਪੜ੍ਹਨ, ਕਿਉਂਕਿ ਬਹੁਤ ਸੀ ਚੀਜ਼ਾਂ, ਬਹੁਤ ਸਾਰੇ ਮਸਲੇ ਜੋ ਪੋਲੀਟੀਕਲ ਲੋਕਾਂ ਦੇ ਉਸ ਸਮੇਂ ਸੀ, ਉਹ ਵੀ ਇਹਦੇ ਵਿੱਚ ਹੈ ਔਰ ਕੀ ਕੀ ਸਮੱਸਿਆ ਸੀ ਪਾਰਟੀਸ਼ਨ ਤੋਂ ਬਾਅਦ, ਕੀ ਕੀ ਸਮੱਸਿਆਵਾਂ ਪੰਜਾਬ 'ਚ ਆਈਆਂ, ਖਾਸ ਕਰਕੇ ਜ਼ਿਮੀਂਦਾਰਾਂ ਜਾਂ ਕਿਸਾਨਾਂ ਦੇ ਸਾਹਮਣੇ। ਤੋ ਇਸ ਦੇ ਨਾਲ ਹੀ ਅੱਜ ਦਾ ਇੰਨਾ ਹੀ। Aap beeti Mohinder Singh Randhawa.